ਉਹ ਕਿਵੇਂ ਭਾਂਡੇ ਭੰਨੀ ਜਾਨੀ ਆ?
ਲਿਆਂਦੀਆਂ।
ਮੈਂ ਤਾਂ ਹੈਟ ਭੁੱਲਿਆ ਆ।
ਹੋਰ ਮੈਂ ਤੈਨੂੰ ਪਹਿਲਾਂ ਕਿਹਾ ਸੀ ਮੱਖੀਆਂ ਬਾਹਲੀਆਂ ਨੇ, ਬੁਰਾ ਬੁਰਾ ਹਾਲ ਕਰ ਰੱਖਿਆ ਮੱਖੀਆਂ ਨੇ। ਤੇ ਹੁਣ ਆ ਕੀ ਆ?
ਮੈਨੂੰ ਪਤਾ ਸਬਜ਼ੀ ਨੂੰ ਮੰਗਾਉਣਾ ਤੂੰ।
20 ਰੁਪਈਆਂ ਦੀਆਂ ਪਕੌੜੀਆਂ ਲੈ ਕੇ ਆਉਂਦੇ ਹੋ ਤੇ ਉਹੀ ਖਾ ਜਾਓਗੇ ਤੁਸੀਂ।
ਉਹ ਨਹੀਂ ਖਾਂਦਾ।
ਜਵਾਕਾਂ ਨਾਲ ਦੇ ਬਣ ਜਾਂਦੇ ਹੋ।
ਚੱਲ ਲੱਕੀ।
ਲੱਕੀ ਤਾਂ ਇੱਧਰ ਹੀ ਫਿਰਦਾ ਗਾ ਗੇੜੇ ਖਾਂਦਾ। ਮੈਨੂੰ ਲੱਗਦਾ ਕੁਦਰਤ ਨੂੰ ਛੱਡਣ ਗਿਆ ਵਾ ਹੋਣਾ ਗਾ।
ਉਹ ਤਾਂ ਤੂੰ ਛੱਡਣ ਗਿਆ ਟਿਊਸ਼ਨ ਤੇ?
ਹਾਂ, ਟਿਊਸ਼ਨ ਤੇ। ਤੇ ਮੇਰੀ ਗੱਲ ਸੁਣੋ, ਮੈਨੂੰ ਨਾ ਔਖਾ ਜਿਹਾ ਹੋਇਆ ਪਿਆ ਕੰਮ ਦਾ, ਆਪਾਂ ਲੱਕੀ ਦਾ ਵਿਆਹ ਨਾ ਕਰ ਦਈਏ?
ਉਹ ਨਹੀਂ ਨਹੀਂ, ਪੜ੍ਹ ਲੈਣ ਦੇ ਉਹਨੂੰ, ਆਹੀ ਤਾਂ ਕਲਾਸ ਰਹਿ ਗਈ, ਇਦੋਂ ਬਾਅਦ ਕੋਈ ਨੌਕਰੀ ਨੌਕਰੀ ਦੇਖ ਲੂਗਾ। ਹਲੇ ਵਿਆਹ ਨੂੰ ਕੀ ਆ, ਤੂੰ ਕੰਮ ਵਾਲੀ ਰੱਖ ਲਾ।
ਲੈ ਅਕੇ ਕੰਮ ਵਾਲੀ ਰੱਖ ਲਾ। ਮੈਂ ਨਹੀਂ ਕੰਮ ਵਾਲੀ ਰੱਖਦੀ ਹੈਗੀ ਗੀ। ਮੈਨੂੰ ਨਹੀਂ ਨਾਲੇ ਕਿਸੇ ਦਾ ਕੰਮ ਪਸੰਦ ਆਉਂਦਾ ਹੈਗਾ ਗਾ। ਅਗਲੀਆਂ ਚੱਲ ਮਾਂ ਜਿਹਾ ਕੰਮ ਕਰਕੇ ਚੱਲ ਜਾਂਦੀਆਂ ਨੇ, ਉਹ ਫੇਰ ਕਰਨਾ ਪੈਂਦਾ ਮੈਨੂੰ ਦੁਬਾਰਾ। ਨਾਲੇ ਪਹਿਲਾਂ ਵੀ ਤਾਂ ਆਪਾਂ ਇੱਕ ਮਹੀਨਾ ਰੱਖੀ ਹੋਈ ਸੀ, ਬਾਥਰੂਮ ਵੀ ਆਪ ਸਾਫ਼ ਕਰਨੇ ਪੈਂਦੇ ਸੀ, ਸਿੰਕ ਆਪ ਸਾਫ਼ ਕਰੋ, ਬਸ ਮਾੜਾ ਮਾੜਾ ਝਾੜੂ ਜਿਹਾ ਲਾ ਕੇ ਬਿੱਡਾ ਹੇਠੋਂ ਵੀ ਕੂੜਾ ਨਹੀਂ ਚੱਜ ਨਾਲ ਕੱਢ ਦੂੰਗਾ। ਫਿਰ ਕੰਮ ਵਾਲੀ ਲਾਈ ਦਾ ਕੀ ਫਾਇਦਾ? ਮੇਰੀ ਗੱਲ ਸੁਣੋ, ਅੱਜ ਨਹੀਂ ਤਾਂ ਕੱਲ ਆਪਾਂ ਵਿਆਹ ਤਾਂ ਕਰਨਾ ਹੀ ਆ ਨਾ। ਤੇ ਫਿਰ ਨਾਲੇ ਹੁਣ ਔਖਾ ਗਾ, ਇਹਦੀ ਵੀ ਉਮਰ ਕਿੰਨੀ ਹੋ ਗਈ, ਤੇ ਇਦੂ ਚੰਗਾ ਇਹਦੇ ਨਾਲ ਗੱਲ ਕਰੋ, ਆਪਾਂ ਵਿਆਹ ਕਰ ਦਿੰਨੇ ਆ ਇਹਦਾ।
ਉਹ ਨਹੀਂ ਕਰਵਾਉਂਦਾ ਹਲੇ ਉਹ ਵਿਆਹ, ਮੈਨੂੰ ਪਤਾ ਹੈਗਾ।
ਤੁਸੀਂ ਕਹੀ ਜਾਓ, ਉਧਰ ਨਾ ਬੇਬੇ ਬਾਪੂ ਕਾਹਲੀ ਕਰੀ ਜਾਂਦੇ ਨੇ, ਰਮਨ ਦੀ ਪੜ੍ਹਾਈ ਪੂਰੀ ਹੋ ਗਈ ਹੈਗੀ। ਨਾਲੇ ਮੇਰੀ ਗੱਲ ਸੁਣੋ, ਜਦੋਂ ਆਪਾਂ ਰਿਸ਼ਤੇ ਨੂੰ ਹਾਂ ਕੀਤੀ ਵੀ ਆ ਵੀ ਭਈ ਰਿਸ਼ਤਾ ਛੋਟੇ ਨੂੰ ਹੀ ਲਵਾਂਗੇ, ਤੇ ਫਿਰ ਇਹ 'ਚ ਮਾੜੀ ਗੱਲ ਕਿਹੜੀ ਆ? ਨਾਲੇ ਆਪਣੀ ਕੁੜੀ ਘਰੇ ਆਜੂ ਤੇ ਵਿਆਹ ਤੋਂ ਬਾਅਦ ਵੀ ਪੜ੍ਹੀ ਜਾਵੇ। ਵਿਆਹ ਤੋਂ ਬਾਅਦ ਕਿਹੜਾ ਉਹ ਰੋਕ ਦੂਗੀ ਵੀ ਤੂੰ ਪੜ੍ਹਨਾ ਨਹੀਂ ਹੈਗਾ? ਤੁਸੀਂ ਵੀ ਕਮਲੀਆਂ ਗੱਲਾਂ ਕਰਦੇ ਹੁੰਨੇ ਹੋ। ਨਾਲੇ ਅਸੀਂ ਦੋਨੇ ਸਕੀਆਂ ਭੈਣਾਂ ਇੱਕ ਘਰੇ ਹੋ ਜਾਂਗੇ, ਨਾਲੇ ਭੈਣਾਂ ਭੈਣਾਂ ਦਾ ਨਾ ਸੁੱਖ ਵਾਲਾ ਹੁੰਦਾਗਾ। ਜੇ ਮੈਂ ਇੱਕ ਟਾਈਮ ਦੁੱਖ ਦੇ ਸੁੱਖ ਦੇ ਮੰਜੇ 'ਚ ਪਈਆਂ, ਕੰਮ ਤਾਂ ਕਰ ਲਿਆ ਕਰੂੰਗੀ। ਕੋਈ ਹੋਰ ਹੋਊਗੀ ਸੱਤ ਬਗਾਨੀ, ਅਗਲੀ ਨੇ ਤਾਂ ਪਾਣੀ ਦੀ ਘੁੱਟ ਨਹੀਂ ਦਿਆ ਕਰਨੀ ਮੈਨੂੰ।
ਉਹ ਨਾਲੇ ਮੈਨੂੰ ਪਤਾ, ਸਿਆਣਿਆਂ ਦਾ ਕਿਹਾ ਨਾ ਤੇ ਔਲੇ ਦਾ ਖਾਧਾ ਬਾਅਦ ਚ ਸਵਾਦ ਆਉਂਦਾ ਹੁੰਦਾ। ਵਿਆਹ ਤਾਂ ਲਿਆਏਂਗੀ, ਇਹਦਾ ਮਤਲਬ ਇਹ ਨਾ ਹੋਵੇ ਵੀ ਤੇਰੀ ਇੱਥੇ ਜਲੂਸ ਕੱਢ ਦੇ।
ਨਹੀਂ ਕੱਢਦੀ ਗੀ, ਤੁਸੀਂ ਉਹਨੂੰ ਇਹੋ ਜਿਹੀ ਸਮਝਦੇ ਹੋ? ਨਾਲੇ ਮੇਰੀ ਗੱਲ ਸੁਣ, ਮੇਰਾ ਸੁਭਾਅ ਉਹਨੂੰ ਪਤਾ ਹੈਗਾ ਵੀ ਦੀਦੀ ਬੋਲਣ ਵਾਲੀ ਹੋਈ ਆ, ਠੀਕ ਹੈ ਨਾ? ਤੇ ਮੈਨੂੰ ਕੰਮ ਕਿਸੇ ਦਾ ਨਹੀਂ ਪਸੰਦ ਆਉਂਦਾ, ਨਾਲੇ ਮੈਨੂੰ ਸੁੱਖ ਹੋ ਜਾਊਗਾ। ਹੁਣ ਪਤਾ ਕੁਦਰਤ ਵੀ ਕਦੇ ਕੁਦਰਤ ਨੂੰ ਸਕੂਲ ਟਿਊਸ਼ਨ, ਉਹ ਮੈਂ ਨਾ ਉਲਝ ਜਾਂਦੀ ਆ ਸਾਰੇ ਕੰਮ 'ਚ ਘਰ ਦੇ।
ਨਾਲੇ ਗੱਲ ਸੁਣ, ਆਪਦੀ ਮਰਜ਼ੀ ਨਾਲ ਹੀ ਉਹਨਾਂ ਨੂੰ ਹਾਂ ਕਰਤੀ ਹੈ। ਲੱਕੀ ਨੂੰ ਪੁੱਛਿਆ ਤੂੰ? ਮੈਨੂੰ ਪੁੱਛਿਆ? ਤੂੰ ਤਾਂ ਗਈ, ਆਪਦੀ ਮਰਜ਼ੀ ਨਾਲ ਹੀ ਹਾਂ ਕਰਾਈ, ਉਹਦੀ ਵੀ ਤਾਂ ਰਾਏ ਪੁੱਛ।
ਲੈ, ਕਮਾਲ ਕਰੀ ਜਾਂਦੇ ਹੋ। ਮੈਂ ਅਕਸਰ ਨੂੰ ਘਰ ਦੇ ਵਿੱਚ ਉਹਦੀ ਵੱਡੀ ਭਾਬੀ ਹੈਗੀ ਨਾ, ਮੇਰੀ ਕੋਈ ਵੈਲਿਊ ਨਹੀਂ ਹੈਗੀ? ਮੈਂ ਕੋਈ ਫੈਸਲਾ ਨਹੀਂ ਕਰ ਸਕਦੀ ਉਹਦੀ ਜ਼ਿੰਦਗੀ ਦਾ? ਨਾਲੇ ਮੈਂ ਕੋਈ ਸੋਚੂੰਗੀ ਉਹਦੇ ਬਾਰੇ ਮਾੜਾ ਥੋੜੋ ਸੋਚੂੰਗੀ। ਉਸ ਟਾਈਮ ਹੀ ਮੇਰੇ ਮਗਰ ਪੈ ਜਾਂਦੇ ਹੋ ਕਿ ਆਪਦੇ ਆਪ ਹਾਂ ਕਰੇ। ਹਾਂ ਵੀ ਤਾਂ ਆਪਦੇ ਘਰ ਦੇ ਮੁੰਡੇ ਨੂੰ ਆਪਦੀ ਕੁੜੀ ਨੂੰ ਕੋਈ ਕੀਤੀ ਹੈਗੀ, ਉਹ ਕਿਹੜਾ ਬਗਾਨੀ ਆ? ਪੜ੍ਹੀ ਲਿਖੀ ਆ, ਸੋਹਣੀ ਸੁਨੱਖੀ ਆ। ਨਾਲੇ ਮੇਰੀ ਗੱਲ ਸੁਣੋ, ਹੋਰ ਪਾਸੇ ਵੀ ਤਾਂ ਇੰਨਾ ਕੁਛ ਦੇਣਗੇ, ਆਪਦੇ ਘਰੇ ਆਊ ਸਾਰਾ ਕੁਛ ਉਹ।
ਉਹ ਬਾਲੀ ਨਾਲੇ ਦਾਜ ਦੀ ਭੁੱਖ ਨਹੀਂ ਰੱਖੀ ਦੀ ਹੁੰਦੀ, ਠੀਕ ਆ ਨਾ?
ਓਹੋ, ਦਾਜ ਦੀ ਭੁੱਖ ਕਾਦੀ? ਉਹਨਾਂ ਨੇ ਤਾਂ ਹੋਰ ਕਿਤੇ ਵੀ ਦੇਣਾ ਹੀ ਆ। ਮੈਂ ਤਾਂ ਤਾਂ ਕਹਿਨੀ ਆ ਵੀ ਸਭ ਕੁਛ ਆਪਦੇ ਘਰੇ ਰਹਿ ਜੂ। ਨਾਲੇ ਮੇਰੀ ਗੱਲ ਸੁਣੋ, ਠੀਕ ਹੈ ਨਾ, ਆਪ ਹੀ ਨਾ ਪਹਿਲਾਂ ਨੰਨੇ ਜੇ ਨਾ ਪਾਈ ਜਾਓ, ਠੀਕ ਹੈ ਨਾ? ਉਹਨੂੰ ਤਾਂ ਕੀ ਹਾਂ ਕਰਾਉਣੀ ਆ, ਪਹਿਲਾਂ ਆਪ ਹੀ ਰੋਕਾ ਟੋਕੀ ਕਰੀ ਜਾਂਦੇ ਹੋ ਤੁਸੀਂ ਤਾਂ।
ਮੈਂ ਤਾਂ ਨਾ ਇੱਕ ਗੱਲ ਸੋਚਦਾ, ਮੈਂ ਤਾਂ ਇਹ ਸੋਚਦਾ ਵੀ ਇਹ ਪੜ੍ਹ ਲਿਖ ਜਾਵੇ, ਇਹ ਵਧੀਆ ਨੌਕਰੀ ਤੇ ਲੱਗ ਜੇ, ਜਿੱਥੇ ਕਰਵਾਉਣਾ ਹੋਇਆ ਉਹਦਾ, ਜਿਵੇਂ ਕਰਵਾਉਣਾ ਹੋਇਆ ਆਪਦਾ।
ਸ਼ਾਬਾਸ਼, ਜਿੱਥੇ ਕਰਾਉਣਾ ਹੋਇਆ, ਜਿੱਥੇ ਕਰਾਉਣਾ ਹੋਇਆ। ਮੇਰੀ ਗੱਲ ਸੁਣ ਲਓ, ਜਵਾਨ ਮੁੰਡਾ, ਬਾਹਲੀ ਖੁੱਲ੍ਹ ਨਾ ਦੋ। ਅਗਲੀ ਆ ਗਈ ਨਾ, ਮੇਰੇ ਹੋਰ ਹੀ ਕੁਛ ਨਿਕਲ ਜਾਣਾ ਸੀ ਮੇਰੇ ਮੂੰਹ ਚੋਂ, ਸਾਰੇ ਭਾਂਡੇ ਖਿਲਾਰ ਕੇ ਧਰ ਦੂਗੀ। ਨਾਲੇ ਅੱਜ ਕੱਲ੍ਹ ਦੀਆਂ ਦਾ ਪਤਾ ਹੈਗਾ, ਕਹਿ ਤਾਂ ਜਿੱਥੇ ਕਰਾਉਣਾ ਕਰਾ ਲੇ। ਆ ਜਾਗੇ ਕਿ ਕੀ ਹੋਇਆ ਸੀ? ਆਪ ਹੀ ਕਰਾਇਆ ਸੀ ਮੁੰਡੇ ਨੇ ਵਿਆਹ, ਸਾਰਾ ਕੁਝ ਲੈ ਕੇ ਛੂ ਮੰਤਰ ਹੋ ਗਈ ਸੀ। ਦੂਜੇ ਦਿਨ 12 ਵਜੇ ਉੱਠੇ ਸੀ, ਪਤਾ ਨਹੀਂ ਕੀ ਪਿਆਇਆ ਕੀ ਨਹੀਂ।
ਉਹ ਮੈਂ ਵੀ ਤਾਂ ਤੈਨੂੰ ਜਾਣਦਾ ਹੀ ਸੀ, ਤੂੰ ਤਾਂ ਲੈ ਕੇ ਗਈ ਨਹੀਂ।
ਆਪਾਂ ਤਾਂ ਇਕੱਠੇ ਪੜ੍ਹਦੇ ਸੀ, ਪਹਿਲਾਂ ਵੀ ਆਪਾਂ ਜਾਣਦੇ ਸੀ। ਆਪਣੀ ਤਾਂ ਮੂਹਰੋਂ ਰਿਸ਼ਤੇਦਾਰੀ ਵੀ ਮਿਲਦੀ ਜੁਲਦੀ ਹੈਗੀ, ਆਪਣੀ ਕੌਣ ਰੀਸ ਕਰੂਗਾ? ਉਹੀ ਗੱਲਾਂ ਕਰਨ ਲੱਗ ਜਾਂਦੇ ਹੋ ਜਵਾਕਾਂ ਵਾਲੀਆਂ।
ਉਹ ਚੱਲ ਯਾਰ, ਮੈਂ ਆਪੇ ਗੱਲ ਕਰ ਲੂੰ ਉਹਦੇ ਨਾਲ, ਤੂੰ ਨਾ ਕੋਈ ਵੀ ਗੱਲ ਕਰੀ, ਠੀਕ ਆ ਨਾ?
ਕਿਉਂ? ਲੈ ਓਕੇ, ਤੂੰ ਨਾ ਗੱਲ ਕਰੀ। ਉਹਦੇ ਨਾਲ ਗੱਲ ਕਰਨ ਦੀ ਬਜਾਏ ਆਪ ਹੀ ਮੂਹਰੋਂ ਜਵਾਬ ਸਵਾਲ ਕਰੀ ਜਾਂਦੇ ਆ ਮੈਨੂੰ ਵੀ ਤੁਸੀਂ ਉਹਦੇ ਨਾਲ ਬਹਿ ਕੇ ਗੱਲ ਕਰੋ। ਅਕਸਰ ਨੂੰ ਵੱਡਾ ਭਰਾ ਗਾ, ਵੱਡੇ ਭਰਾ ਦਾ ਕੋਈ ਡਰ ਹੁੰਦਾ, ਕੋਈ ਮਰਜ਼ਾਦਾ ਹੁੰਦੀ ਹੈ ਨਾ, ਵੀ ਵੱਡਾ ਭਰਾ ਮੈਨੂੰ ਪੜ੍ਹਾਉਂਦਾ ਗਾ, ਲਿਖਾਉਂਦਾ, ਮੈਨੂੰ ਜਵਾਬ ਨਹੀਂ ਦੇਣਾ ਹੈਗਾ ਗਾ। ਉਹਨੂੰ ਤਾਂ ਸੋਚ ਹੀ ਪਊਗੀ, ਇਹ ਪਹਿਲੀ ਮੂਹਰੋਂ ਨੰਨਾ ਪਾਈ ਜਾਂਦੇ ਨੇ। ਚੱਲ ਮਨਾ, ਮੈਂ ਤਾਂ ਕੰਮ ਕਰਾਂ, ਫੇਰ ਹੀ ਗੱਲ ਕਰੂੰਗੀ ਇਹਨਾਂ ਨਾਲ ਬਹਿ ਕੇ ਠੰਡੇ ਮਤੇ ਨਾਲ। ਹੈਲੋ, ਹਾਂ ਮੰਮੀ। ਉਹ ਮੇਰੇ ਤੋਂ ਫੋਨ ਤਾਂ ਨਹੀਂ ਚੁੱਕਿਆ ਗਿਆ ਹੈਗਾ, ਮੈਂ ਕੰਮ ਕਰੀ ਜਾਂਦੀ ਸੀ। ਲੈ, ਰਮਨ ਦਾ ਰਿਸ਼ਤਾ? ਮੰਮੀ ਕਿੱਦਾਂ ਦੀਆਂ ਗੱਲਾਂ ਕਰਦੀ ਆ? ਤੈਨੂੰ ਜ਼ੁਬਾਨ ਦਿੱਤੀ ਹੈ ਨਾ, ਰਮਨ ਦਾ ਰਿਸ਼ਤਾ ਤਾਂ ਮੈਂ ਇਸੇ ਘਰ 'ਚ ਹੀ ਲੈ ਕੇ ਜਾਊਂਗੀ। ਤੂੰ ਗੱਲ ਪੱਕੀ ਸਮਝ, ਤੂੰ ਤਾਂ ਸਮਾਨ ਤਿਆਰ ਕਰ ਬਣਾਉਣ ਦੇ। ਆਪਾਂ ਜੇ ਮੇਰੀ ਗੱਲ ਸੁਣ, ਕਰਕੇ ਛੋਟੇ ਨਾਲ ਗੱਲ, ਆਪਾਂ ਥੋੜੇ ਜਿਹੇ ਦਿਨਾਂ 'ਚ ਹੀ ਵਿਆਹ ਕਰ ਦਾਂਗੇ।
ਹਾਂ ਹਾਂ, ਚੁੰਨੀ ਚੜਾਵੇ ਕਰ ਲਾਂਗੇ ਆਪਾਂ, ਖਰਚਾ ਕਰਕੇ ਕੀ ਕਰਨਾ ਗਾ। ਬਾਕੀ ਆਉਂਦੇ ਆ ਉਹ, ਮੈਂ ਰਾਏ ਸਲਾਹ ਕਰਕੇ ਤੁਹਾਨੂੰ ਫੋਨ ਕਰ ਦਿੰਨੀ ਆ। ਮੇਰੀ ਗੱਲ ਸੁਣ, ਉਹੀ ਚਾਰ ਪੈਸੇ ਇਹਦੇ ਨਾਲ ਜਮ੍ਹਾਂ ਕਰਾ ਦਾਂਗੇ ਖਰਚਾ ਕਰਨ ਨਾਲੋਂ। ਹਾਂ, ਐਵੇਂ ਇਕੱਠ ਵੱਠ ਚ ਕੀ ਰੱਖਿਆ, ਲੋਕ ਤਾਂ ਖਾ ਕੇ ਤੁਰ ਜਾਂਦੇ ਹੈਗੇ। ਹਾਂ ਕੋਈ ਨਾ, ਚੱਲ ਠੀਕ ਆ, ਓਕੇ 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 ਮੰਮੀ, ਮੈਂ ਕੰਮ ਕੁਮ ਨਿਬੇੜ ਕੇ ਕਰੂੰਗੀ। ਹਾਂ, ਧਿਆਨ ਰੱਖੀ ਆਪਦਾ। ਚੰਗਾ, ਓਕੇ ਬਾਏ। ਹੁਣ ਮੈਂ ਕੰਮ ਨਿਬੇੜ ਕੇ ਫੇਰ ਗੱਲ ਕਰਾਂ ਇਹਨਾਂ ਨਾਲ। ਛੱਡਿਆ ਲੱਕੀ ਕੁਦਰਤ ਨੂੰ?
ਹਾਂ ਭਾਬੀ, ਛੱਡਿਆ। ਭਾਬੀ ਇੱਧਰ ਹੋ ਥੋੜਾ ਜਿਹਾ।
ਟਾਈਮ ਬਾਲਾ ਹੀ ਲਾਇਆ।
ਮੈਨੂੰ ਅਸੀਂ ਥੱਲੇ ਮੂਹਰੇ ਬਹਿ ਜਾਂਦੇ ਜਮਾ।
ਆਏ ਹਾਏ, ਮੂਹਰੇ ਬਹਿ ਜਾਣ ਦੇ, ਜੇ ਕੰਮ ਕਾਰ ਲੱਗ ਗਿਆ ਨਾ ਕੋਈ ਫੇਰ ਕਿਵੇਂ ਸਾਰੇਗਾ ਏਸੀ ਬਿਨਾਂ।
ਉਹ ਕੋਈ ਨਾ ਭਾਬੀ, ਉਦੋਂ ਕੰਮ ਦਾ ਕੰਮ ਨਾ ਦੇਖਾਂਗੇ। ਤੇਰਾ ਹੁਣ ਤਾਂ ਗਰਮੀ ਜਮਾ ਨਹੀਂ ਸਹਿ ਰਿਹਾ ਜਾਂਦਾ ਹੈਗਾ।
ਅੱਛਾ
ਹਜੇ ਵਿਆਹ ਤੋਂ ਬਾਅਦ ਪਤਾ ਨਹੀਂ ਕੀ ਬਣੂਗਾ, ਕੰਮ ਹੋਊ ਪਤਾ ਨਹੀਂ ਨਾ।
ਨਾ ਵੇ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਭਾਬੀ, ਬੋਲ।
ਮੈਨੂੰ ਨਾ ਕੱਲੀ ਨੂੰ ਹੁਣ ਔਖਾ ਹੁੰਦਾ ਬਾਹਲਾ ਕੰਮ ਦਾ।
ਅੱਛਾ, ਕੰਮ ਵਾਲੀ ਰੱਖਣੀ ਆ? ਕੋਈ ਨਾ, ਰੱਖ ਲਓ, ਬਾਈ ਨੂੰ ਕਹਿ ਦਿਓ।
ਕੰਮ ਵਾਲੀ ਤਾਂ ਮੈਨੂੰ ਕੰਮ ਨਹੀਂ ਪਸੰਦ ਆਉਂਦਾ।
ਪਰ ਮੈਂ ਕਿਹੜਾ ਕਰਾਂ ਹੁਣ?
ਹੁਣ ਦੇਖ ਉਹ ਐਡਾ ਢੇਰ ਲੱਗਿਆ ਪਿਆ ਗਾ ਕੰਬਲ, ਦੇਖ ਕੰਬਲ ਪੜਦੇ ਪੁੜਦੇ ਜਿਹੜੇ ਪਹਿਲਾਂ ਕੱਲ ਲਾਹੇ ਆ ਕੱਲ, ਸਾਰੇ ਧੋਣ ਵਾਲੇ ਪਏ ਆਗੇ। ਹੁਣ ਕੱਲੀ ਨੂੰ ਮੈਨੂੰ ਵੀ ਔਖਾ ਗਾ, ਤੂੰ ਵੀ ਮਾੜਾ ਮੋਟਾ।
ਅੱਛਾ, ਹੁਣ ਤੇਰੇ ਕਹਿਣ ਦਾ ਮਤਲਬ ਭਾਬੀ ਆ ਜਿਹੜੇ ਕੰਬਲ ਆਹ ਕਹਿਣੀ ਆ ਤੂੰ ਪਰਦੇ ਪਏ ਹੈਗੇ, ਇਹ ਸਾਰੇ ਮੈਂ ਧੋਵਾਂ?
ਤੈਨੂੰ ਤੁਹਾਨੂੰ ਕਿਹਾ ਮੈਂ।
ਹੋਰ ਫਿਰ ਇਹਦਾ ਕੋਈ ਹੋਰ ਮਤਲਬ ਤਾਂ ਬਣਦਾ ਨਹੀਂ ਨਾ। ਕੰਮ ਵਾਲੀ ਰੱਖਣੀ ਹੈ ਅਗੇ ਨਾ ਤੂੰ ਧੋ, ਅਗੇ ਨਾ ਮੈਂ ਧੋ ਸਕਦੀ ਹਾਂ, ਮੇਰਾ ਸਫਰ ਦਾ ਮਤਲਬ ਕੀ ਸਮਝਾਂ ਹੁਣ ਮੈਂ?
ਮਤਲਬ ਤੂੰ ਆਪ ਹੀ ਸਮਝ ਜਾ ਵੀ ਹੁਣ ਤੇਰਾ ਵਿਆਹ ਕਰ ਦਗੇ।
ਅੱਛਾ ਵਿਆਹ, ਹਜੇ ਲੈ ਭਾਬੀ ਹੁਣੀ ਵਿਆਹਾਂ ਦੀਆਂ ਹੋ ਗਈਆਂ ਕਿਤੇ ਸਾਈਆਂ ਕਿਤੇ ਵਧਾਈਆਂ ਕਿਤੇ, ਗੱਲ ਕੀ ਚੱਲੀ ਜਾਂਦੀ ਸੀ, ਵਿੱਚ ਲੈ ਕੇ ਵਿਆਹ ਵਾੜਤਾ ਲੈ।
ਵੇ ਮੇਰੀ ਗੱਲ ਸੁਣ, ਤੂੰ ਜਦੋਂ ਆਪਾਂ ਵਿਆਹ ਗਏ ਸੀ ਮਾਸੀ ਦੀ ਕੁੜੀ ਦੇ ਉੱਤੇ, ਮੇਰੀ ਭੈਣ ਵੀ ਕਿੱਥੇ ਇੱਥੇ ਆਉਂਦੀ ਆ, ਤੂੰ ਆਪ ਹੀ ਤਾਂ ਕਹਿ ਦਿੰਦਾ ਭਾਬੀ ਰਮਨ ਤੇਰੇ ਨਾਲ ਸੋਹਣੀ ਹੈਗੀ।
ਹਾਂ, ਉਹ ਤਾਂ ਮੈਂ ਵੀਰੇ ਮੂਹਰੇ ਛੇੜਨ ਦਾ ਮਾਰਾ ਕਹਿ ਦੇਣਾ ਕਿ ਵੀਰੇ ਨੂੰ ਐਂ ਲੱਗੇ ਵੀ ਮੈਂ ਗਲਤੀ ਕੀਤੀ, ਉਹਦੇ ਨਾਲ ਵਿਆਹ ਕਰਾਉਣਾ ਸੀਗਾ। ਮੈਂ ਥੋੜੀ।
ਕੰਜਰਾ, ਮੈਂ ਅੱਛਾ ਸੋਹਣੀ ਨਹੀਂ ਹੈਗੀ ਹੈ?
ਉਹ ਭਾਬੀ ਉਹ ਗੱਲ ਨਹੀਂ ਹੈਗੀ, ਉਦੋਂ ਛੇੜਨ ਦਾ ਨਜ਼ਾਰਾ ਹੀ ਵੱਖਰਾ ਹੈਗਾ, ਉਹ ਵੀਰੇ ਨੂੰ ਗੁੱਸਾ ਆ ਜਾਂਦਾ ਹੈਗਾ, ਨਜ਼ਾਰਾ ਆਉਂਦਾ ਗਾ ਛੇੜਨ 'ਚ।
ਚੱਲ ਉਹ ਤਾਂ ਛੇੜਨ ਛੋੜਨ ਤਾਂ ਵੱਖਰੀ ਗੱਲ ਆ। ਚੱਲ ਮੇਰੀ ਗੱਲ ਸੁਣ, ਮੈਂ ਕਰਤੀ ਉਹਨਾਂ ਨੂੰ ਹਾਂ, ਤੇਰਾ ਵਿਆਹ ਕਰਾਂਗੇ ਰਮਨ ਨਾਲ।
ਆ ਮੈਂ ਮੂੰਹ ਨਹੀਂ ਭਾਬੀ ਕਰਾਉਂਦਾ ਹੈਗਾ, ਉਹ ਗੱਲਾਂ ਚੌੜਦੀਆਂ ਹੁੰਦੀਆਂ, ਤੂੰ ਤਾਂ ਸੀਰੀਅਸ ਲੈ ਗਈ ਭਾਬੀ ਉਹ ਗੱਲਾਂ ਨੂੰ।
ਤੇ ਨਾ ਸੀਰੀਅਸ ਨੂੰ ਹੋ ਕੇ ਲੈ, ਹੋਰ ਵੀ ਤਾਂ ਤੇਰਾ ਕਿਤੇ ਕਰਨਾ ਹੀ ਆ। ਸੋਹਣੀ ਸੁਨੱਖੀ ਆ, ਪੜ੍ਹੀ ਲਿਖੀ ਆ, ਆ ਜਿਹੜੀਆਂ ਤੇਰੀਆਂ ਦੋ ਕਲਾਸਾਂ ਰਹਿ ਗਈਆਂ, ਤੂੰ ਵਿਆਹ ਤੋਂ ਬਾਅਦ ਪੜ੍ਹੀ ਜਾਈਂ ਆਪਦਾ, ਕੋਈ ਨਾ।
ਉਹ ਨਾ ਨਾ ਭਾਬੀ, ਕੋਈ ਗੱਲ ਨਹੀਂ, ਵਿਆਹ ਕਿਤੇ ਆ, ਮੈਂ ਹੋਰ ਦੇਖੂੰਗਾ, ਆਪਦੀ ਮਰਜ਼ੀ ਨਾਲ ਦੇਖੂੰਗਾ। ਨਾਲੇ ਇੱਕ ਘਰ 'ਚ ਭਾਬੀ ਮੈਂ ਨਹੀਂ ਚਾਹੁੰਦਾ ਹੈਗਾ ਦੋਨੇ ਉਹ ਭੈਣਾਂ ਹੋਣ, ਅਸੀਂ ਦੋਨੇ ਭਰਾ ਭਰਾ ਇਕੱਠੇ ਹੋਈਏ, ਬਣਦੀ ਹੀ ਨਹੀਂ ਹੈਗੀ ਉਹਨਾਂ ਦੀ।
ਉਹ ਦੋ ਭੈਣਾਂ ਹੋਣ, ਦੋ ਭਰਾ ਹੋਣ। ਤੂੰ ਲਈ ਕਿੱਧਰ ਨੂੰ ਜਾਨਾ, ਗੱਲ ਕੀ ਕਰੀ ਜਾਂਦਾ ਤੂੰ?
ਮੈਂ ਭਾਬੀ ਤੈਨੂੰ ਸਹੀ ਗੱਲ ਦੱਸਾਂ, ਮੈਂ ਨਹੀਂ ਕਰਾਉਣਾ ਉੱਥੇ ਵਿਆਹ।
ਜੇ ਕੋਈ ਹੋਰ ਕੁੜੀ ਪਸੰਦ ਕੀਤੀ ਹੋਈ ਨਾ, ਮੈਨੂੰ ਹੁਣੇ ਦੱਸ ਦੇ, ਕਲੀਅਰ ਦੱਸ ਦੇ, ਠੀਕ ਹੈ ਨਾ?
ਉਹ ਨਾ ਨਾ ਭਾਬੀ, ਹੋਰ ਕੁੜੀ ਨਾਲ ਕਿਹੜੀ ਨਾਲ ਗੱਲ ਹੋਣੀ ਆ? ਬਸ ਮੈਂ ਉਹੀ ਹਜੇ ਕਰਾਉਣਾ ਨਹੀਂ ਹੈਗਾ, ਮੈਨੂੰ ਐ ਹਜੇ ਮੈਨੂੰ ਸਾਲ ਦੋ ਸਾਲ ਹੋਰ ਚਾਹੀਦੇ ਆ। ਜਦੋਂ ਮੈਂ ਨੌਕਰੀ ਲੱਗ ਗਿਆ ਨਾ, ਮੈਂ ਵਿਆਹ ਤਾਂ ਉਦੋਂ ਕਰਵਾਉਂਗਾ।
ਗੱਲਾਂ ਦੇਖ ਕੀ ਕਰਦਾਗਾ, ਨਾਲੇ ਜਿਵੇਂ ਹਾਲ ਜੋੜਨਾ ਹੁੰਦਾ ਤੂੰ। ਤੈਨੂੰ ਕੌਣ ਕਹਿੰਦਾ ਕੰਮ ਨੂੰ? ਤੈਨੂੰ ਵਿਆਹ ਨੂੰ ਕਹਿੰਦੇ ਆ। ਕੰਮ ਨੂੰ ਤੇਰਾ ਵੀਰਾ ਹੈਗਾ, ਘਰ ਦਾ ਅਸੀਂ ਕਰ ਲਿਆ ਕਰਾਂਗਾ, ਤੈਨੂੰ ਕੌਣ ਰੋਕਦਾ ਪੜਨ ਮੈਨੂੰ?
ਉਹ ਭਾਬੀ ਗੱਲ ਖਤਮ ਆ, ਠੀਕ ਆ। ਜਦੋਂ ਬੰਦਾ ਵਿਆਹ ਕਰਾ ਜਾਂਦਾ ਨਾ, ਕਹਿੰਦੇ ਉਹ ਵੀ ਵਾਧਾ ਵੱਧ ਜਾਂਦਾ ਹੁੰਦਾ, ਸੌ ਸੌ ਕੰਮ ਨਿਕਲ ਜਾਂਦੇ ਹੋਰ। ਨਾਲੇ ਰਹੀ ਗੱਲ, ਮੈਂ ਹਲੇ ਵਿਆਹ ਨਹੀਂ ਕਰਾਉਣਾ ਹੈਗਾ, ਠੀਕ ਹੈ? ਤੇ ਮੈਨੂੰ ਹੁਣ ਜਾਣ ਦੇ, ਮੈਂ ਜਾ ਕੇ ਰੋਟੀ ਖਾ ਲਾਂ, ਮੈਨੂੰ ਭੁੱਖ ਬਹੁਤ ਲੱਗੀ ਹੈਗੀ।
ਰੋਟੀ ਖਾਣ ਭੁੱਖ ਬਹੁਤ ਲੱਗੀ ਹੈ? ਗੇੜਾ ਦੇ ਕੇ ਆ ਕੇ ਤੈਨੂੰ ਭੁੱਖ ਲੱਗ ਗਈ?
ਉਹ ਭਾਬੀ ਮੈਂ ਕੀ ਕਰਾਂ, ਮੈਨੂੰ ਭੁੱਖ ਹੀ ਜ਼ਿਆਦਾ ਬਹੁਤ ਲੱਗਦੀ ਹੈਗੀ ਘਰੇ, ਬਾਕੀ ਵਿਹਲਾ ਹੁੰਦਾ ਹੁਣ ਤਾਂ ਬਾਹਲੀ ਲੱਗਦੀ।
ਕੀੜੇ ਕੂੜੇ ਚੈੱਕ ਕਰਾਇਆ ਢਿੱਡ ਚ ਕੁਦੇ ਕੁਦਰਤ ਵਾਂਗੂ ਤੈਨੂੰ ਵੀ ਗੋਲੀਆਂ ਦਵਾਉਣੀਆਂ ਪੈਣ।
ਉਹੀ ਗੋਲੀਆਂ ਮੈਂ ਲੈ ਲੂੰਗਾ, ਫਿਰ ਕਿੱਡੀ ਗੱਲ ਹੈਗੀ। ਨਾਲੇ ਇਹਦਾ ਵਧੀਆ ਭਾਬੀ, ਭੁੱਖ ਲੱਗਦੀ ਰਹਿੰਦੀ ਆ, ਬੰਦਾ ਮੋਟਾ ਨਹੀਂ ਹੁੰਦਾ ਇਹਦੇ ਨਾਲ। ਭੁੱਖ ਲੱਗ ਨਾਲ ਦੀ ਨਾਲ ਕੀੜੇ ਖਾਈ ਜਾਂਦੇ ਆ।
ਮੈਨੂੰ ਪਤਾ, ਤੂੰ ਮੇਰੇ ਤੇ ਨਾ ਗੱਲ ਜੀ ਮਾਰ, ਤੂੰ ਤੁਰਦਾ ਲੱਗ ਅੱਗ।
ਚੱਲ ਠੀਕ ਆ ਭਾਬੀ, ਮੈਂ ਨਹੀਂ ਭਾਬੀ ਹਜੇ ਕਰਾਉਣਾ, 2 ਸਾਲ ਆਰਾਮ ਨਾਲ।
ਓਹੋ kamo ਲੈ 7 ਵਜੇ ਹੀ ਪੈ ਗਈ ਅੱਜ। ਬੁਖਾਰ ਬਖੂਰ ਤਾਂ ਨਹੀਂ ਹੋ ਗਿਆ ਨਾ? ਪਿੰਡਾ ਤਾਂ ਬਰਫ ਵਰਗਾ ਪਿਆ ਠੰਡਾ ਠੰਡਾ। ਕੀ ਹੋ ਗਿਆ, ਸਿਰ ਦੁਖਦਾ?
ਮੈਂ ਠੀਕ ਨਹੀਂ ਹੈਗੀ।
ਠੀਕ ਨਹੀਂ ਹੈਗੀ? ਡਾਕਟਰ ਬੁਲਾਵਾਂ? ਅਮਨ ਨੂੰ ਫੋਨ ਕਰ ਦਿੰਦਾ।
ਲੋੜ ਨਹੀਂ ਹੈਗੀ ਗੀ, ਮੈਂ ਲੈ ਲਈ ਦਵਾਈ ਬਸ।
ਦਵਾਈ ਲੈ ਲਈ। ਉਹ ਗੱਲ ਕੀ ਹੋਈ ਆ?
ਗੱਲ ਕੀ ਹੋਈ ਆ? ਮੈਂ ਨਹੀਂ ਠੀਕ ਹੈਗੀ ਗੀ। ਇੰਨਾ ਸਿਆਪਾ ਖਾਨਾ ਕੰਮ ਹੁੰਦਾਗਾ ਕਿ ਮੈਂ ਇਕੱਲੀ ਮੈਂ ਇੱਥੇ ਕਰੀ ਜਾਨੀ ਰਹਿਨੀ ਹੈਗੀ।
ਮੈਨੂੰ ਤਾਂ ਸਮਝ ਨਹੀਂ ਲੱਗੀ, ਦੱਸ ਵੀ ਕੀ ਹੋਇਆ, ਕੋਈ ਗੱਲ ਤਾਂ ਦੱਸ।
ਬਸ ਜਿਹੜਾ ਆਉਂਦਾ ਖਾਣਾ ਚਾਹੀਦਾ, ਰੋਟੀ ਚਾਹੀਦੀ ਹੈ, ਕੱਪੜੇ ਚਾਹੀਦੇ ਆ, ਹੈ ਸਭ ਕੁਝ ਕਰਿਆ ਕਰਾਇਆ ਚਾਹੀਦਾ ਸਾਰਿਆਂ ਨੂੰ। ਮੇਰੀ ਤਾਂ ਕਿਸੇ ਨੂੰ ਫਿਕਰ ਹੀ ਨਹੀਂ ਗੀ। ਕੰਮ ਕਰ ਲੋ, ਆ ਰੋਟੀਆਂ ਬਣਾ ਦਿਓ, ਇੱਧਰ ਵਗ ਜਾਓ, ਇੱਧਰ ਵਗ ਜਾਓ, ਜਵਾਕ ਸਾਂਭ ਲੋ। ਮੇਰੀ ਕੀ ਜ਼ਿੰਦਗੀ ਆ? ਮੈਨੂੰ ਨਾ ਬੁਲਾਓ ਯਾਰ, ਬਾਹਰ ਵਗ ਜਾਓ ਬਸ।
ਹੋਇਆ ਕੀ ਆ ਫਿਰ? ਘਰ ਦਾ ਕੰਮ ਹੀ ਆ, ਆਪਾਂ ਕਿਹੜਾ ਕਿਸੇ ਦਾ ਕਰਕੇ ਆਉਣੇ ਆਗੇ।
ਇਹ ਵੀ ਨਹੀਂ ਹੈਗਾ ਬਿਮਾਰ ਬੰਦਾ ਪਸ਼ੂਆਂ ਵਾਂਗੂ ਲੱਗਿਆ ਰਵੇ।
ਪਸ਼ੂਆਂ ਵਾਂਗੂ ਲੱਗਿਆ ਰਹੇ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਸਮਝ ਤੁਹਾਨੂੰ ਸਾਰੀ ਜ਼ਿੰਦਗੀ ਲੱਗਣੀ ਵੀ ਨਹੀਂ, ਸਾਰੀ ਜ਼ਿੰਦਗੀ ਲੰਘ ਜੂ, ਤੁਹਾਨੂੰ ਨਹੀਂ ਕੋਈ ਸਮਝ ਲੱਗਣੀ।
ਉਹ ਕੰਮ ਵਾਲੀ ਰੱਖ ਲਗੇ।
ਲੋੜ ਨਹੀਂ ਬਸ।
ਲੋੜ ਨਹੀਂ ਬਸ। ਫਿਰ ਗੱਲ ਤਾਂ ਦੱਸ, ਗੱਲ ਕੀ ਹੋਈ ਆ?
ਮੈਨੂੰ ਨਹੀਂ ਪਤਾ ਗੱਲ ਕੀ ਹੋਈ ਹੈ ਬਸ।
ਉਹ ਫਿਰ ਕੋਈ ਗੱਲ ਤਾਂ ਰਾਹ ਪਾ, ਕੰਮ ਵਾਲੀ ਰੱਖ।
ਮੈਂ ਠੀਕ ਨਹੀਂ ਹੈਗੀ ਕਿ ਮੇਰੇ ਤੋਂ ਕੰਮ ਨਹੀਂ ਹੁੰਦਾ। ਆਪਦੀਆਂ ਬਾਹਰੋਂ ਮੰਗਾ ਕੇ ਖਾ ਲਓ ਰੋਟੀਆਂ, ਠੀਕ ਆ ਨਾ? ਮੇਰੇ ਤੋਂ ਨਹੀਂ ਲੈਂਦੀਆਂ।
ਮੇਰੇ ਤੋਂ ਨਹੀਂ ਰੋਟੀਆਂ ਲੈਂਦੀਆਂ। ਫਿਰ ਕੋਈ ਗੱਲ ਤਾਂ ਰਾਹ ਪਾ, ਮੈਨੂੰ ਦੱਸ, ਮੈਂ ਡਾਕਟਰ ਸੱਦਾਂ। ਜੇ ਕੰਮ ਨਹੀਂ ਹੁੰਦਾ ਤਾਂ ਆਪਾਂ ਕੰਮ ਵਾਲੀ ਰੱਖ ਲੈਨੇ ਆ।
ਉਹ ਯਾਰ।
ਕੀ ਦੱਸਾਂ?
ਹਾਂ ਦੱਸ, ਚਾਹੁੰਦੀ ਕੀ ਆ? ਕੀ ਹੋ ਗਿਆ? ਪਈ ਕਿਉਂ ਆ? ਡਾਕਟਰ ਬੁਲਾਵਾਂ?
ਮੈਨੂੰ ਡਾਕਟਰ ਦੀ ਡਾਕਟਰ ਦੀ ਕਿਸੇ ਜ਼ਰੂਰਤ ਨਹੀਂ, ਛੋਟੇ ਦਾ ਵਿਆਹ ਕਰ ਦੇ।
ਛੋਟੇ ਦਾ ਵਿਆਹ ਕਰ ਦੇ? ਖੁੱਲ ਕੇ ਦੱਸ ਕੀ ਕਹਿਣਾ ਚਾਹੁੰਦੀ ਆ।
ਮੈਂ ਬਿਮਾਰ ਹੈਗੀ, ਨਹੀਂ ਕੰਮ ਹੁੰਦਾ, ਛੋਟੇ ਦਾ ਵਿਆਹ ਕਰ ਦੇ, ਖੁੱਲ ਕੇ ਕੀ? ਉਹਨੂੰ ਕਹ ਰਮਨ ਨਾਲ ਕਰ ਦਿੰਨੇ ਆ ਆਪਣੀ ਨਾਲ।
ਤੇ ਫੇਰ? ਤੇ ਇਹਦੇ ਨਾਲ ਕਿਹੜਾ ਠੀਕ ਹੋ ਜੂ?
ਮੈਂ ਬਿਮਾਰ ਆ ਕਿ ਘਰ ਦਾ ਕੰਮ ਤਾਂ ਹੋ ਹੀ ਜਾਇਆ ਕਰੂ। ਮੈਨੂੰ ਪਤਾ ਸੀ ਤੂੰ ਨਹੀਂ ਸਮਝਣਾ, ਤੂੰ ਆਪਦਾ ਬਾਹਰ ਵਗ ਜਾ ਉੱਠ ਕੇ ਬਸ। ਤੂੰ ਨਹੀਂ ਸਮਝ ਸਕਦਾ ਮੈਨੂੰ, ਵਗ ਜਾ।
ਉਹ ਮੈਂ ਸਮਝੀ ਤਾਂ ਜਾਨਾ ਮੈਨੂੰ। ਅੱਛਾ, ਕੋਈ ਨੌਕਰਾਣੀ ਰੱਖਦਾ ਮੈਂ, ਵਧੀਆ ਰੱਖ ਲੈਂਦੇ ਆਪਾਂ ਦੇਖ ਕੇ।
ਆ ਪਹਿਲਾਂ ਵੀ ਦਿੰਦੇ ਸੀ ਪੈਸੇ ਉਹਨੂੰ, ਕਿੰਨਾ ਕੁ ਚੱਜ ਦਾ। ਮੈਂ ਰੋਟੀ ਨਹੀਂ ਖਾਣੀ ਇਸ, ਮੈਂ ਸਬਜ਼ੀ ਨਹੀਂ, ਉਹਨੇ ਭਾਂਡੇ ਨਹੀਂ ਚੱਜ ਨਾਲ ਮਾਂਜੇ, ਉਹਨੇ ਆ ਨਹੀਂ ਕੀਤਾ। ਮੈਂ ਇੱਥੋਂ ਤੁਹਾਡੇ ਨਖਰੇ ਚੱਕੇ ਨਹੀਂ ਜਾਂਦੇ।
ਗੱਲ ਸੁਣ, ਰੋਟੀ ਪਾਣੀ ਕਿਚਨ ਦਾ ਤੂੰ ਕਰ ਲਿਆ ਕਰੀ, ਆ ਬਾਹਰ ਝਾੜੂ ਪੋਚਾ ਸਾਰਾ ਕੁਝ,
ਨਾ ਨਾ, ਮੈਨੂੰ ਕਿਸੇ ਦਾ ਪਸੰਦ ਨਹੀਂ ਆਉਂਦਾ ਝਾੜੂ ਪੋਚਾ ਬਸ।
ਲੀੜੇ ਲੱਤੇ ਦਾ। ਤੇ ਹੋਰ ਹੁਣ ਕੀ ਕਰਨਾ?
ਬਸ ਕੁਛ ਨਹੀਂ, ਬਸ ਆਪ ਜਾਓ ਮੈਨੂੰ।
ਅੱਛਾ ਠੀਕ ਆ, ਤੇ ਜੇ ਲੱਕੀ ਦਾ ਵਿਆਹ ਕਰ ਦੇਂਗੀ, ਫਿਰ ਰਮਨ ਝਾੜੂ ਪੋਚਾ ਭਾਂਡਾ ਠੀਕਰ ਵਧੀਆ ਕਰ ਦਿਆ ਕਰੂਗੀ। ਜੇ ਉਹਦਾ ਨਾ ਪਸੰਦ ਆਇਆ ਤੈਨੂੰ, ਫਿਰ ਉਹਨੂੰ ਘਰੋਂ ਕੱਢ ਦੇਂਗੀ?
ਯਾਰ ਮੈਂ ਭਾਸ਼ਣ ਨਹੀਂ ਸੁਣਨਾ, ਵਗ ਜਾਓ, ਮੈਂ ਨਹੀਂ ਠੀਕ ਹੈਗੀ।
ਨਹੀਂ ਠੀਕ ਹੈ।
ਪਕਾ ਲਓ ਤੇ ਖਾ ਲਓ ਆਪਦੀਆਂ ਬਸ।
ਮੈਨੂੰ ਤਾਂ ਸਮਝ ਨਹੀਂ ਲੱਗਦੀ।
ਤੁਹਾਨੂੰ ਲੱਗਣੀ ਵੀ ਨਹੀਂ।
ਮੈਨੂੰ ਵਾਕਈ ਨਹੀਂ ਲੱਗਣੀ, ਕਿਉਂਕਿ ਮੈਨੂੰ ਐ ਨਹੀਂ ਪਤਾ ਵੀ ਤੂੰ ਕੀ ਕਹੀ ਜਾਂਦੀ ਆ, ਕੀ ਨਹੀਂ ਕਹੀ ਜਾਂਦੀ।
ਤੁਸੀਂ 2 ਸਾਲ ਦੇ ਬੱਚੇ ਹੋਗੇ, ਤੁਹਾਨੂੰ ਤਾਂ ਕਰਕੇ ਨਹੀਂ ਸਮਝ ਲੱਗਦੀ, ਠੀਕ ਹੈ ਨਾ?
ਉਹ ਨਹੀਂ ਬਾਬਾ ਗੁਰੂ, ਗੱਲ ਤਾਂ ਦੱਸ। ਓਹੋ ਯਾਰ, ਤੂੰ ਪਹਿਲਾਂ ਤਾਂ ਉੱਠ ਕੇ ਬੈਠ, ਉੱਠ ਕੇ ਬੈਠ ਕੇ ਨਾ ਮੈਨੂੰ ਗੱਲ ਦੱਸ।
ਸੁਣਨੀ ਆ?
ਹਾਂ ਸੁਣਾ।
ਮੇਰੀ ਗੱਲ ਸੁਣ ਲੈ। ਮੈਂ ਛੋਟੇ ਦੇ ਵਿਆਹ ਦੀ ਗੱਲ ਨਾ ਮੰਮੀ ਵਰਗਾਂ ਨਾਲ ਤੋਰੀ ਬੈਠੀ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਰਮਨ ਨਾਲ, ਠੀਕ ਹੈ ਨਾ, ਵੀ ਮੇਰੀ ਭੈਣ ਦਾ ਰਿਸ਼ਤਾ ਮੈਂ ਇਸੇ ਘਰੇ ਲੈ ਕੇ ਆਉਣਾ। ਤੇ ਛੋਟੇ ਨੇ ਮੈਨੂੰ ਮੂੰਹ ਪਾੜ ਕੇ ਕਹਿਤਾ, ਭਾਬੀ ਮੈਂ ਤਾਂ ਕਰਾਉਣਾ ਨਹੀਂ ਹੈਗਾ, ਜਿੱਥੇ ਮੇਰਾ ਜੀ ਕਰੂ ਮੈਂ ਉੱਥੇ ਕਰਾਊਂ, ਠੀਕ ਹੈ ਨਾ? ਮੇਰੀ ਤਾਂ ਹੋ ਗਈ ਨਾ ਬੇਇੱਜ਼ਤੀ, ਮੈਂ ਕੁਛ ਖਾ ਕੇ ਮਰ ਜੂੰ, ਜਾਂ ਤਾਂ ਮੈਂ ਪੇਕੇ ਵਗ ਜੂੰ, ਜਾਂ ਮੈਂ ਕੁਛ ਖਾ ਕੇ ਮਰ ਜੂੰ, ਜਾਂ ਮੈਂ ਛੋਟੇ ਦਾ ਰਿਸ਼ਤਾ ਉੱਥੇ ਕਰੂ, ਬਸ ਗੱਲ ਖਤਮ।
ਅੱਛਾ, ਉਹਨੇ ਐਂ ਕਿਹਾ ਵੀ ਮੇਰਾ ਜਿੱਥੇ ਜੀ ਕਰੂ ਉੱਥੇ ਕਰਾਂ।
ਹਾਂ, ਕਹਿੰਦਾ ਮੇਰੇ ਜਿੱਥੇ ਜੀ ਕਰੂ। ਬਈ ਅੱਜ ਤਾਂ ਹੁਣ ਉਹ ਐ ਮਰਜ਼ੀਆਂ ਕਰਦਾ, ਫਿਰ ਮੇਰਾ ਤਾਂ ਕੋਈ ਫਾਇਦਾ ਨਾ ਹੋਇਆ ਗੋਲਾ ਧੰਦਾ ਕਰੇ ਦਾ। 7-8 ਸਾਲ ਹੋ ਗਏ ਨੇਗੇ, ਮੈਂ ਜਵਾਕਾਂ ਵਾਂਗੂ ਪਾਲਿਆ ਉਹਨੂੰ, ਅੱਜ ਉਹਨੇ ਮੈਨੂੰ ਆਹ ਗੱਲ ਸੁਣਾਤੀ।
ਉਹ ਠੀਕ ਆ ਬਾਬਾ ਗੁਰੂ, ਮੈਂ ਕਰ ਲੈਣਾ ਉਹਦੇ ਨਾਲ ਗੱਲ।
ਗੱਲ ਕਰ ਲਓ, ਠੀਕ ਹੈ ਨਾ? ਇਸ ਘਰੇ ਆਊਗੀ ਤਾਂ ਮੇਰੀ ਭੈਣ ਹੀ ਆਊਗੀ, ਜੇ ਕੋਈ ਹੋਰ ਆ ਗਈ ਮੈਂ ਨਹੀਂ ਇੱਥੇ ਰਹਿਣ ਦੇਣੀ, ਮੈਂ ਨਹੀਂ ਬਰਦਾਸ਼ਤ ਕਰ ਸਕਦੀ ਕਿ ਹੋਰ ਨੂੰ ਕਿਸੇ ਨੂੰ, ਠੀਕ ਹੈ ਨਾ? ਜੇ ਮੇਰੀ ਭੈਣ ਹੋਊਗੀ ਇੱਥੇ ਤਾਂ 100 ਦੁੱਖ ਸੁੱਖ ਵੰਡਾਊ ਮੇਰਾ, ਹੋਰ ਨਹੀਂ ਕੋਈ ਆ ਸਕਦੀ। ਮੈਂ ਦੱਸਦਾ, ਮੇਰਾ ਲਾਸਟ ਫੈਸਲਾ ਹੈਗਾ, ਠੀਕ ਹੈ ਨਾ? ਉਹਨੂੰ ਸਮਝਾ ਦੇ, ਨਹੀਂ ਮੈਂ ਵੀ ਤੁਰ ਜੂੰਗੀ, ਆਪਦਾ ਦੋਨੇ ਕਿਤੇ ਹੋਰ ਕਰਾ ਲਿਓ।
ਚੰਗਾ ਬਾਬਾ ਗੁਰੂ, ਮੈਂ ਕਰ ਲੈਣਾ ਉਹਦੇ ਨਾਲ ਗੱਲ, ਠੀਕ ਆ, ਪਰ ਮੈਂ ਜ਼ੋਰ ਨਹੀਂ ਪਾ ਸਕਦਾ ਉਹਦੇ ਤੇ।
ਕਰ ਲਾ। ਹਾਂ, ਉਹ ਤਾਂ ਕਾਹਨੂੰ ਪਾ ਸਕਦਾ ਜ਼ੋਰ, ਮੇਰੇ ਤੋਂ ਵੀ ਨੀ ਫਿਰ ਲੰਗਰ ਪੱਕ ਦੇਗੀ, ਬਸ ਗੱਲ ਖਤਮ।
ਹਾਂ ਹਾਂ ਬੁੱਗੇ, ਆਹ ਹਾਂ ਬੱਗੇ, ਠੀਕ ਆ ਬੱਗੇ, ਮੈਂ ਕਰਦਾ ਚੰਗਾ 5 ਕੁ ਮਿੰਟਾਂ ਨੂੰ, 5 ਕੁ ਮਿੰਟਾਂ ਨੂੰ ਤੈਨੂੰ ਕਹੀ ਤਾਂ ਨਾ ਬੱਗੇ। ਹਾਂ ਓਕੇ, ਕਰਦਾ ਮੈਂ। ਹਾਂ ਬਾਈ।
ਕਿਵੇਂ ਆ?
ਠੀਕ ਆ।
ਆ ਕਿਹਦਾ ਫੋਨ ਦਾ?
ਇਹਦਾ ਬੱਗੇ ਦਾ ਫੋਨ ਸੀ, ਕਹਿੰਦਾ ਇੱਧਰ ਉਹ ਕੰਮ ਜਾ ਕੇ ਆਉਣਾ। ਮੈਂ ਕਿਹਾ ਕੋਈ ਨਹੀਂ, 5 ਕੁ ਮਿੰਟਾਂ ਨੂੰ ਬਾਅਦ ਚੱਲਦੇ ਹਾਂ।
ਅੱਛਾ, ਉਹ ਯਾਰ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂ ਹਾਂ ਬਾਈ, ਬੋਲ।
ਉਹ ਤੇਰੀ ਭਾਬੀ ਨੇ ਤੈਨੂੰ ਪੁੱਛਿਆ ਹੋਣਾ ਤੇਰੇ ਵਿਆਹ ਬੂ ਬਾਰੇ।
ਹਾਂ।
ਤੇ ਉਹ ਤਾਂ ਉਹ ਪੈ ਗਈ ਹੁਣ, ਕਹਿੰਦੀ ਨਾ ਜੀ ਮੈਂ ਤਾਂ ਵਿਆਹ ਕਰੂੰਗੀ ਤਾਂ ਲੱਕੀ ਦਾ ਰਮਨ ਨਾਲ ਵਿਆਹ ਕਰਨਾ, ਮੈਨੂੰ ਤਾਂ ਕਿਸੇ ਦਾ ਕੰਮ ਨਹੀਂ ਪਸੰਦ। ਮੈਂ ਉਹਨੂੰ ਇਹ ਗੱਲ ਕਹਿਤੀ, ਮੈਂ ਕਿਹਾ ਨੌਕਰਾਣੀ ਰੱਖ ਲਾਂਗੇ। ਲੱਕੀ ਤੂੰ ਦੱਸ ਮੈਨੂੰ ਤੇਰੀ ਕੀ ਰਾਏ ਆ?
ਉਹ ਬਾਈ ਮੈਂ ਵੀ ਪਹਿਲਾਂ ਭਾਬੀ ਨੂੰ ਕਹਿ ਕੇ ਹਟਿਆ ਸਾਰੀਆਂ ਗੱਲਾਂ, ਭਾਬੀ ਦੇ ਗੱਲ ਨਾ ਸਮਝ ਵਿੱਚ ਨਹੀਂ ਆਈ ਹੈਗੀ। ਮੈਂ ਤੇਥੋਂ ਗੱਲ ਦਾ ਲੁਕੋ ਨਹੀਂ ਰੱਖਣਾ ਚਾਹੁੰਦਾ। ਇਹ ਬੱਗਾ ਨਹੀਂ ਸੀਗਾ, ਇਹ ਤਾਂ ਮੇਰਾ ਬੁੱਗਾ ਸੀਗਾ ਜਿਹਦੇ ਨਾਲ ਮੈਂ ਗੱਲ ਕਰ ਰਿਹਾ ਸੀ।
ਬੁੱਗਾ ਸੀ ਕੰਜਰ ਦਾ, ਤੂੰ ਵੀ ਉਲਟੀਆਂ ਜਿਹੀਆਂ ਗੱਲਾਂ ਕਰਨਾ।
ਹਾਂ
ਤੂੰ ਸਾਫ਼-ਸਾਫ਼ ਦੱਸ ਕੀ ਕਹਿਣਾ ਚਾਹੁੰਦਾ।
ਵੀ ਮਤਲਬ ਮੈਂ ਤਾਂ ਕੁੜੀ ਨਾਲ ਗੱਲ ਕਰਦਾ, ਮਤਲਬ ਮੇਰੀ ਕਿਸੇ ਨਾਲ ਹੈਗੀ ਹੈ ਸੈਟਿੰਗ, ਤੂੰ ਸਮਝਿਆ ਕਰ। ਨਾਲੇ ਬਈ ਇਹ ਗੱਲਾਂ ਦਾ ਤੈਨੂੰ ਤੂੰ ਭੁੱਲਿਆ ਕੁਛ?
ਠੀਕ ਆ, ਇਹ ਤਾਂ ਗੱਲ ਹੈਗੀ ਆ।
ਹਾਂ।
ਤੇ ਹੁਣ ਉਹਨੂੰ, ਹੁਣ ਮੈਂ ਤੇਰੀ ਭਾਬੀ ਨੂੰ ਕੀ ਕਹਾਂ?
ਉਹ ਉਹਨੂੰ ਗੱਲ ਕਿਵੇਂ ਮਰਜ਼ੀ ਕਹੇ, ਹੁਣ ਮੈਂ ਤਾਂ ਜਿੱਦਾਂ ਜਵਾਬ ਨਹੀਂ ਦੇ ਸਕਦਾ। ਮੈਂ ਤਾਂ ਬਹੁਤ ਗੱਲਾਂ ਗੋਲ ਕਰੀਆਂ ਸੀਗੀਆਂ, ਭਾਬੀ ਨੇ ਇੱਕ ਗੱਲ ਵੀ ਨਹੀਂ ਮੰਨੀ ਮੇਰੀ।
ਹੁਣ ਉਹਨੂੰ ਮੈਂ ਇਹ ਕਹਾਂ, ਹੁਣ ਯਾਰ ਉਹਨੂੰ ਮੈਂ ਕਿਵੇਂ ਸਮਝਾਵਾਂ?
ਹੂੰ।
ਮੈਂ ਤਾਂ ਆਪ ਕਸੂਤਾ ਫਸ ਗਿਆ ਨਾ।
ਕਹਿ ਦੇ ਬਈ ਯਾਰ ਤੂੰ।
ਇਹਦੇ ਨਾਲ ਹੁਣ ਤੂੰ ਵਿਆਹ ਕਰਵਾਉਣਾ ਗਾ?
ਲੈ ਹੁਣ ਨਹੀਂ ਛੱਡ ਸਕਦਾ ਬਈ ਮੈਂ ਇਹਨੂੰ, ਹੁਣ ਤਾਂ ਵਿਆਹ ਪੱਕਾ ਹੈ।
ਕੀ ਕਰਦੀ ਯਾਰ, ਮੈਨੂੰ ਤਾਂ ਹੁਣ ਸਮਝ ਨਹੀਂ ਲੱਗਦੀ ਕੁਛ।
ਉਹ ਤਾਂ ਬਈ ਤੂੰ ਦੇਖ ਲੈ, ਦੇਖ ਮੈਂ ਤਾਂ ਜਵਾਬ ਦੇਣਾ ਮੈਂ ਦੇਤਾ, ਠੀਕ ਹੈ ਨਾ? ਮੈਂ ਅੱਜ ਹਾਂ ਕਰਾਂ ਨਾ ਮੈਂ ਕਰਾਂ ਕੱਲ੍ਹ, ਠੀਕ ਹੈ? ਮੈਂ ਵਿਆਹ ਕਰਾਊਂਗਾ ਤਾਂ ਇਸੇ ਕੁੜੀ ਨਾਲ ਹੀ ਕਰਾਊਂਗਾ, ਜੋ ਮਰਜ਼ੀ ਹੋ ਜੇ।
ਕੰਜਰ ਦਿਆ ਤੂੰ ਵੀ ਨਾ ਮੈਨੂੰ ਪੁੱਠੇ ਰਾਹ ਪਾ ਦਿੰਦਾ, ਮੈਂ ਕੀ ਕਰਾਂ ਦੱਸ ਦੇ ਹੁਣ।
ਫਿਰ ਬਾਈ ਆਪ ਕਿਹੜਾ ਤੁਸੀਂ ਜਵਾਨੀ ਪਏ ਹੋ? ਹਾਂ
ਮੈਨੂੰ ਪਤਾ ਤੂੰ ਕੀ ਕਹਿਣਾ ਚਾਹੁੰਦਾ ਵੀ ਤੂੰ ਵੀ ਲਵ ਮੈਰਿਜ ਕਰਾਈ ਸੀ।
ਹਾਂ ਹਾਂ, ਫਿਰ ਆਪ ਵਾਰੀ ਆਪਦੇ ਵਰਨਾ ਨਾ ਇੰਝ ਕਰਿਆ ਕਰ।
ਉਹ ਮੈਂ ਤਾਂ ਨਹੀਂ ਤੈਨੂੰ ਕਹਿੰਦਾ।
ਫਿਰ ਸਾਂਭ ਲਾ ਬਈ ਯਾਰ, ਐਂ ਕਿਉਂ ਕਰਦਾ ਹੁੰਨਾ ਗਾ? ਹੁਣ ਮੇਰੀ ਰਾਮਲੀਲਾ ਤਾਂ ਸਿਰੇ ਚੜਾ ਦੇ ਆਪ ਤਾਂ ਤੂੰ ਹੁਣ।
ਚੱਲ ਯਾਰ ਮੈਂ ਉਹਨੂੰ ਆਪੇ ਕਹਿ ਦਿੰਦਾ ਜੋ ਵੀ ਕਹਿਣਾ, ਠੀਕ ਆ?
ਹਾਂ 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 ਹਾਂ, ਮੈਂ ਗੱਲ ਕਰ ਲਾਂ।
ਠੀਕ ਆ ਨਾ? ਤੂੰ ਤਾਂ ਕਰ ਲੈ ਗੱਲ ਹੁਣ, ਫਿਰ ਤੈਨੂੰ ਮੈਂ ਕੀ ਕਹਿ ਸਕਦਾ, ਤੇਰੀ ਜ਼ਿੰਦਗੀ ਆ ਭਰਾਵਾ।
ਹਾਂ।
ਚੱਲ ਮੈਂ ਤੇਰੀ ਭਾਬੀ ਨਾਲ ਕਰਦਾ ਗੱਲ।
ਠੀਕ ਆ ਬਾਈ। ਓਏ ਹਾਂ ਬੁੱਗੇ, ਉਹ ਤਾਂ ਮੇਰਾ ਭਰਾ ਆ ਗਿਆ ਸੀਗਾ।
Kamo ਦੇਖ, ਮੈਂ ਕੀਤੀ ਸੀ ਲੱਕੀ ਨਾਲ ਗੱਲ, ਠੀਕ ਆ? ਸਪਸ਼ਟ ਜੀ ਤੈਨੂੰ ਗੱਲ ਦੱਸ ਦਿੰਦਾ ਮੈਂ, ਆਪਾਂ ਕਿਸੇ ਤੇ ਦਬਾਅ ਨਹੀਂ ਪਾ ਸਕਦੇ।
ਬਸ ਮੰਨ ਲਈ ਭਰਾ ਨੇ?
ਮੰਨ ਲਈ ਨਹੀਂ, ਉਹਨੇ ਮੈਨੂੰ ਸਾਫ਼ ਹੀ ਗੱਲ ਦੱਸਤੀ। ਉਹ ਕਹਿੰਦਾ ਬਈ ਮੈਂ ਕਰਦਾ ਕਿਸੇ ਕੁੜੀ ਨਾਲ ਗੱਲ, ਸਿੱਧੀ ਜੀ ਗੱਲ ਆ।
ਕੀ ਕੀ ਕੀ?
ਉਹ ਕਹਿੰਦਾ ਮੈਂ ਕਿਸੇ ਕੁੜੀ ਨਾਲ ਗੱਲ ਕਰਦਾ, ਤੈਥੋਂ ਮੈਂ ਉਹਦਾ ਨਹੀਂ ਰੱਖ ਸਕਦਾ, ਠੀਕ ਆ? ਕਿਉਂਕਿ ਕੱਲ ਨੂੰ ਤੈਨੂੰ ਪਤਾ ਲੱਗੇ, ਉਹ ਕਹਦੇ ਮੇਰਾ ਬਾਈ ਨੂੰ ਦੱਸਿਆ ਵਾ। ਮੈਨੂੰ ਇਹ ਗੱਲ ਦਾ ਅੱਜ ਹੀ ਪਤਾ ਲੱਗਿਆ, ਠੀਕ ਆ, ਵੀ ਉਹ ਕਰਦਾ ਕਿਸੇ ਕੁੜੀ ਨਾਲ ਗੱਲ, ਠੀਕ ਆ, ਉਹਦੇ ਨਾਲ ਪੜ੍ਹਦੀ ਪੁੜਦੀ ਆ। ਤੇ ਕਹਿੰਦਾ ਬਾਈ ਤੂੰ ਕਿਹੜਾ, ਤੇਰੇ ਤਾਂ ਬਈ ਇਹ ਤਾਂ ਨਾਲ ਹੀ ਪੜ੍ਹਦੀ ਸੀ ਭਾਬੀ, ਤੂੰ ਵੀ ਤਾਂ ਨਾਲ ਪੜ੍ਹਦੀ, ਨਾਲ ਹੀ ਵਿਆਹ ਕਰਾਇਆ। ਉਹ ਕਹਿੰਦਾ
ਉਹਨਾਂ ਦਾ ਬਾਲੀਆਂ ਗੱਲਾਂ ਜੀਆਂ ਨਾ ਉਹ ਕਰ, ਮੇਰੇ ਸਿਰ ਤੇ ਕਿਸੇ ਹੋਰ ਨੂੰ ਨਾ ਲਿਆ ਕੇ ਬਿਠਾ ਦੇਵੇ, ਪਰ ਮੈਂ ਦੱਸਤਾ।
ਯਾਰ।
ਜਰ ਜੁਰ ਕੁਛ ਨਹੀਂ, ਬਸ ਕੱਢ ਲਿਆ ਹੱਥਾਂ ਚੋਂ। ਕਹਿੰਦੀ ਸੀਗੀ ਵੀ ਨਾ ਨਾ, ਇਹਨੇ ਨਹੀਂ ਮੰਨਣੀ।
ਯਾਰ ਨਹੀਂ ਮੰਨਣ ਵਾਲੀ ਕਿਹੜੀ ਗੱਲ ਆ kamo? ਦੇਖ ਮੈਂ ਤੈਨੂੰ ਸਪਸ਼ਟ ਹੀ ਗੱਲ ਦੱਸਤੀ, ਆਪਾਂ ਕਿਹੜਾ ਲਵ ਮੈਰਿਜ ਨਹੀਂ ਸੀ ਕਰਾਈ, ਆਪਾਂ ਵੀ ਤਾਂ ਲਵ ਮੈਰਿਜ ਹੀ ਕਰਾਈ ਸੀ। ਆ ਤੂੰ ਵੀ ਤਾਂ ਮੇਰੇ ਨਾਲ ਹੀ ਪੜ੍ਹਦੀ ਸੀਗੀ, ਉਹਦੀ ਜਾਣ ਪਹਿਚਾਣ ਹੋਣੀ ਆ। ਉਹ ਕਹਿੰਦਾ ਜਿਉਂ ਮੈਂ ਬੀਏ ਕਰਨ ਲੱਗਿਆ ਬਾਈ, ਆ ਤੀਜਾ ਸਾਲ ਹੋ ਗਿਆ, ਕਹਿੰਦਾ ਸਾਡੀ ਗੱਲ ਨੂੰ 2.5 ਸਾਲ ਹੋ ਗਏ, ਠੀਕ ਆ, ਤੇ ਆ ਮੁੱਕਣ ਵਾਲਾ, ਕਹਿੰਦਾ 2 ਮਹੀਨਿਆਂ ਨੂੰ ਬਈ ਮੈਂ ਤਾਂ ਉਹਦੇ ਨਾਲ ਵਿਆਹ ਕਰਵਾ ਲੂੰਗਾ।
ਬਸ ਫਿਰ ਰਹਿਣ ਮੈਂ ਵੀ ਨਹੀਂ ਦਿੰਦੀ ਉਹਨੂੰ ਘਰੇ ਇੱਥੇ।
ਕਿਹਨੂੰ?
ਜਿਹੜੀ ਆਊਗੀ।
ਓਹੋ, ਤੂੰ ਤਾਂ ਪੁੱਠੀਆਂ ਗੱਲਾਂ ਕਰੀ ਜਾਂਦੀ ਆ। ਕੰਮ ਹੀ ਕਰਾਉਣਾ ਤੂੰ ਉਹਨੂੰ ਸਿਖਾ ਲਈ।
ਮੈਂ ਨਹੀਂ ਬਈ, ਮੈਂ ਅੱਛਾ ਮੈਂ ਬੇਜਵਾਨੋ ਬੇਜਵਾਨ ਹੋ ਜਾ ਹੈ।
ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਜਵਾਨੋਂ ਬੇਜਵਾਨ ਹੋ ਜਾ? ਤੂੰ ਕੁਛ ਨਹੀਂ ਹੁੰਦਾ, ਗੱਲ ਸੁਣ ਮੇਰੀ, ਠੀਕ ਆ, ਉਹਨੂੰ ਕਰਵਾ ਲੈਣ ਦੇ ਵਿਆਹ।
ਮੈਨੂੰ ਮਿੱਠੀਆਂ ਗੋਲੀਆਂ ਦੇਣ ਦੀ ਕੋਈ ਲੋੜ ਨਹੀਂ, ਠੀਕ ਆ ਨਾ? ਆਪਦੀ ਨਵੀਂ ਭਰਜਾਈ ਨੂੰ ਦੇ ਦੀ ਮਿੱਠੀਆਂ ਗੋਲੀਆਂ ਜਿਹੜੀ ਆਊਗੀ।
ਓਹੋ, ਤੂੰ ਤਾਂ ਨਾ ਪੁੱਠੀਆਂ ਗੱਲਾਂ ਪਾਉਣੀਆਂ ਹੁੰਦੀਆਂ।
ਮੈਂ ਤਾਂ ਤੈਨੂੰ ਪੁੱਠੂ ਹੀ ਦੇਣੀ ਹੈਗੀ, ਬਸ ਗੱਲ ਖਤਮ। ਮੈਂ ਦਿਖਾਵਾ ਸੀ ਤੇਰਾ ਪਿਆਰ ਦਾ ਮੈਨੂੰ।
ਮੈਂ ਤਾਂ ਤੈਨੂੰ ਹੀ ਕਰਦਾ ਕਿ ਤੂੰ ਉਹਨੂੰ ਕਰਦੀ ਆ? ਮੈਂ ਤਾਂ ਤੈਨੂੰ ਤਾਂ ਹੀ ਵਿਆਹ ਕੇ ਲਿਆਇਆ, ਜੇ ਤੈਨੂੰ ਪਿਆਰ ਕਰਦਾ ਸੀ। ਇੱਧਰ ਮੂੰਹ ਕਰਕੇ ਗੱਲ ਕਰ। ਚੱਲ ਠੀਕ ਆ ਯਾਰ, ਮੈਂ ਤਾਂ ਰੋਟੀ ਮੈਂ ਆਪ ਲਾ ਕੇ ਖਾ ਲੈਣਾ।
ਲਾ ਲਓ, ਮੈਨੂੰ ਕੀ ਆ।
ਮੈਨੂੰ ਤਾਂ ਭੁੱਖ ਲੱਗੀ ਆ, ਠੀਕ ਆ ਨਾ?
ਲਾ ਲਓ, ਮੇਰੀਆਂ ਵੀ ਲਾ ਦਿਓ ਦੋ ਚਾਰ। ਅੱਛਾ ਠੀਕ ਹੈ ਜੀ, ਤੇਰੇ ਤੋਂ ਨਹੀਂ ਨਾ ਹੋ ਸਕਿਆ ਕੰਮ, ਤੇਰਾ ਭਰਾ ਤੇਰੀ ਨਹੀਂ ਮੰਨ ਸਕਦਾ, ਤੇ ਫਿਰ ਇਹ ਖੇਡਣਾ ਤੈਨੂੰ ਮੈਂ ਖੇਡ ਕੇ ਦਿਖਾਉ। ਰਹਿਣ ਨਹੀਂ ਦਿੰਦੀ ਫਿਰ ਇਹਨੂੰ ਇੱਥੇ ਮੈਂ।
ਆਏ ਰੱਬਾ।
ਹਾਏ ਰੱਬਾ ਓਏ।
ਕੀ ਹੋ ਗਿਆ ਭਾਬੀ?
ਮੇਰੇ ਤਾਂ ਨਾ ਸਿਰ ਬਾਲਾ ਫਟੀ ਜਾਂਦਾ, ਤੇਰਾ ਬਾਈ ਵੀ ਨਹੀਂ ਹੈਗਾ ਘਰੇ।
ਇੱਕ ਤਾਂ ਭਾਬੀ ਤੂੰ ਬੋਲਦੀ ਬਾਹਲੀ ਆ, ਜੇ ਤੂੰ ਘੱਟ ਬੋਲਿਆ ਕਰੇ ਨਾ, ਗੱਲਾਂ ਦਾ ਮਗਰਾ ਨਾ ਕਰਿਆ ਕਰੇ। ਤੇਰਾ ਅੱਧਾ ਅੱਧਾ ਸਿਰ ਤੇ ਤੇਰਾ ਹੀ ਹਟਣਾ।
ਵੇ ਮੈਂ ਤੇਰੇ ਤੋਂ ਸਲਾਹ ਨਹੀਂ ਮੰਗੀ ਹੈਗੀ ਬੇ।
ਫਿਰ ਹੋਰ ਦੱਸ ਭਾਬੀ ਮੈਂ ਕੀ ਕਰ ਸਕਦਾ? ਚੱਲ ਮੈਂ ਕੁੱਕੂ ਤੋਂ ਗੋਲੀਆਂ ਲਿਆ ਦੇਣਾ, ਹੋਰ ਕੀ ਆ ਫਿਰ।
ਬੇ ਗੋਲੀਆਂ ਨੂੰ ਕੀ ਹੈ, ਤੂੰ ਮੇਰਾ ਸਿਰ ਘੁੱਟ ਦੇ।
ਸਿਰ ਕੁੱਟਦਾ?
ਹਾਂ, ਮੇਰਾ ਸਿਰ ਘੁੱਟ ਦੇ ਤੂੰ।
ਭਾਬੀ ਤੂੰ ਆਪ ਹੀ ਕੁੱਟ ਲੈਣਾ, ਕਾਹਨੂੰ ਮੈਨੂੰ ਕਦੋਂ ਕਰਦੀ ਹੈਗੀ?
ਹਾਏ ਬੇ ਤਰਸ ਨਹੀਂ ਆਉਂਦਾ, ਹੁਣ ਅਰਥੀ ਚੱਕੇਗਾ ਆਪਦੀ ਭਰਜਾਈ ਦੀ।
ਚੱਲ ਭਾਬੀ ਕੁੱਟ ਦੇਣਾ ਮੈਂ।
ਹਾਏ ਹਾਏ, ਚੱਜ ਨਾਲ ਘੁੱਟਦੀ।
ਬਾਈ ਹੈ ਨੀਗਾ? ਮੈਂ ਬਾਈ ਨੂੰ ਕਹਿੰਦਾ ਉਹ ਦੱਬ ਦਿੰਦਾ।
ਬੇ ਹੈ ਨੀ ਗਾ।
ਇੱਥੇ ਬਾਰਗੇ ਬੂਰਗੀ ਨਾ। ਚੱਲ ਕੋਈ ਗੱਲ ਨਹੀਂ ਭਾਬੀ, ਫੇਰ ਕੀ ਹੁੰਦਾ।
ਜ਼ਿਆਦਾ ਦੁਖ ਰਿਹਾ ਭਾਬੀ?
ਸਮਾਰ ਕੇ ਘੁੱਟ ਦੇ।
ਉਹ ਲੈ ਭਾਬੀ, ਸਮਾਰ ਕੇ ਘੁੱਟ ਦੇਣਾ, ਲੈ। ਬਸ ਠੀਕ ਆ ਹੁਣ?
ਆ ਠੀਕ ਆ, ਹਾਂ ਘੁੱਟ ਦੇ, ਘੁੱਟ ਦੇ। ਇਹ ਕੀ ਕਰ ਰਿਹਾ ਹੈਗਾ ਤੂੰ? ਪਰੇ ਹਟ।
ਉਹ ਭਾਬੀ, ਮੈਂ ਕੀ ਕੀਤਾ? ਮੈਂ ਤਾਂ ਸਿਰ ਦਬਾਇਆ ਕੱਲਾ।
ਪਰੇ ਹਟ ਜਾ, ਇਹ ਕੀ ਹਰਕਤ ਕਰੀ ਜਾਂਦਾ ਹੈਗਾ ਤੂੰ?
ਉਹ ਲੈ ਬਾਈ।
ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਉਹ ਲੈ ਭਾਬੀ।
ਮੈਨੂੰ ਸੁੱਤੀ ਪਈ ਨੂੰ ਦੇਖ ਕੇ ਤੂੰ ਮੈਨੂੰ ਟੱਚ ਕਰਨ ਲੱਗ ਗਿਆਗਾ।
ਉਹ ਭਾਬੀ, ਸ਼ਰਮ ਵਾਲੀ ਕੀ ਗੱਲ ਇਹਦੇ ਚ?
ਪਰੇ ਹੋ ਜਾ ਮੇਰੇ ਤੋਂ। ਪਰੇ ਹੋ ਜਾ ਮੇਰੇ ਤੋਂ, ਪਰੇ ਹੋ ਜਾ।
ਮੂੰਹ ਕੀ ਹੋਇਆ?
ਉਹ ਲੈ ਬਾਈ, ਤੂੰ ਸ਼ੁਕਰ ਆ ਗਿਆ, ਮੈਂ ਤੈਨੂੰ ਬੁਲਾਉਣ ਹੀ ਜਾਂਦਾ ਸੀਗਾ। ਇਹ ਭਾਬੀ ਮੈਂ ਉਹੀ ਗੱਲ ਦੱਸਦਾ ਬਾਈ।
ਇਹ ਚੀਕਾਂ ਕਿਉਂ ਮਾਰੀ ਜਾਂਦੀ ਸੀ?
ਬਸ ਕਰ। ਹਾਂ, ਦੱਸਦਾ ਇਹ ਵੱਡਾ। ਮੈਂ ਪਈ ਸੀਗੀ, ਆ ਕੇ ਉੱਤੇ ਡਿੱਗ ਗਿਆ, ਟੱਚ ਕਰਨ ਲੱਗ ਗਿਆ ਮੈਨੂੰ।
ਉਹ ਨਹੀਂ ਬਾਈ, ਭਾਬੀ ਦਾ ਸਿਰ ਦੁਖ ਰਿਹਾ ਸੀ, ਮੈਨੂੰ ਕਹਿੰਦੀ ਸਿਰ ਦਬਾ ਦੇ, ਮੈਂ ਸਿਰ ਦਬਾਉਣ ਲੱਗ ਗਿਆ।
ਮੇਰਾ ਕੋਈ ਸਿਰ ਸੁਰ ਨਹੀਂ ਦੁਖਦਾ ਹੈਗਾ।
ਸਾਰਾ ਦਿਨ ਤੂੰ ਮਾਰੀ ਜਾਂਦਾ ਫੋਨ ਤੇ ਗੱਲਾਂ, ਮੈਨੂੰ ਪਤਾ ਲੱਗ ਗਿਆ ਤੂੰ ਹਵਸ ਦਾ ਭੁੱਖਾ ਹੈ।
ਉਹ ਬਾਈ, ਤੂੰ ਇਹ ਗੱਲਾਂ ਤੂੰ ਕਰਦਾ
ਗੱਲਾਂ ਕਰੀ ਜਾਂਦੇ ਫੋਨ ਤੇ ਤੁਸੀਂ ਪੁੱਠੀਆਂ ਸਿੱਧੀਆਂ, ਤੇ ਮੁੜ ਕੇ ਤੁਸੀਂ ਘਰੇ ਇਹੋ ਜਿਹੀਆਂ ਬਹਿਬਤਾਂ ਕਰਦੇ ਆ। ਚੱਲ ਮੇਰੇ ਘਰੋਂ ਨਿਕਲ, ਘਰੋਂ ਨਿਕਲ ਮੇਰੇ, ਨਿਕਲ ਮੇਰੇ ਘਰੋਂ, ਨਿਕਲ ਮੇਰੇ ਘਰੋਂ, ਚੱਲ ਮੇਰੇ ਘਰੋਂ ਨਿਕਲ ਜਾ। ਇਹ ਤੋਂ ਬਾਅਦ ਨਾ ਮੈਨੂੰ ਮੂੰਹ ਨਾ ਦਿਖਾਈਂ ਇੱਥੇ।
ਚੱਲ ਠੀਕ ਆ ਬਾਈ, ਜੇ ਤੂੰ ਭਾਬੀ ਪਿੱਛੇ ਲੱਗਣਾ ਨਾ ਅੱਜ, ਠੀਕ ਆ ਫਿਰ।
ਬਸ ਯਾਰ, ਲੱਗ ਗਿਆ, ਮੇਰੇ ਘਰੋਂ ਨਿਕਲ ਜਾ।
ਮੇਰੇ ਹੋਊਗਾ ਕਿਸੇ ਹੋਰ ਨਾਲ ਵਿਆਹ।
ਮਾਰ ਕੇ ਬਾਹਰ ਕੱਢੂ।
ਕਿਹਾ ਸੀ ਨਾ ਮੈਂ, ਜੇ ਸਿੱਧੀ ਉਂਗਲ ਨਾਲ ਘਿਓ ਨਾ ਨਿਕਲਿਆ ਤਾਂ ਉਂਗਲ ਟੇਢੀ ਕਰ ਲਾਂਗੇ। ਖੜ ਜੋ, ਮੇਰੀ ਗੱਲ ਸੁਣੋ, ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ।
ਮੇਰੇ ਘਰੋਂ ਨਿਕਲ ਜਾ।
ਤੁਸੀਂ ਕਿਉਂ ਉਹਦੇ ਮਗਰ ਲੱਗਦੇ ਹੋਗੇ? ਅੱਜ ਤੋਂ ਬਾਅਦ ਨਾ ਆਪਦੀ ਆਹ ਭੈੜੀ ਸ਼ਕਲ ਲੈ ਕੇ ਸਾਡੇ ਦਰਵਾਜ਼ੇ ਅੱਗੇ ਨਾ ਆਈਂ।
ਬਾਈ, ਤੂੰ ਇੱਕ ਵਾਰ ਹੋਰ ਸੋਚ ਲੈ।
ਬਸ ਮੈਂ ਸੋਚ ਲਿਆ, ਮੇਰੇ ਘਰੋਂ ਨਿਕਲ ਜਾ।
ਮੈਂ ਘਰੋਂ ਨਿਕਲ ਜਾਣਾ, ਪਰ ਮੈਂ ਇਸ ਤੋਂ ਬਾਅਦ ਅਗਰ ਘਰ 'ਚ ਪੈਰ ਨਹੀਂ ਪਾਉਣਾ ਹੈਗਾ।
ਤੂੰ ਆਹ ਸਿਲਾ ਦਿੱਤਾ। ਤੇਰਾ ਭਰਾ ਨਾ ਤੈਨੂੰ ਜਾਨੋਂ ਵੱਧ ਪਿਆਰ ਕਰਦਾ ਸੀ, ਤੈਨੂੰ ਹਰ ਚੀਜ਼ ਦਿੰਦਾ ਸੀ ਉਹ ਜਿਹੜੀ ਤੂੰ ਮੰਗਦਾ ਸੀਗਾ।
ਖੜਾ ਹੀ ਰਹੇਗਾ।
ਇੰਨਾ ਗੁੱਸਾ ਨਹੀਂ ਚੰਗਾ ਸਿਹਤ ਲਈ ਤੁਹਾਡੇ।
ਤੈਨੂੰ ਹੱਥ ਪਾਇਆ ਉਹਨੇ, ਮਾਸਾ ਜਿਉਂਦਾ ਮਾਰ ਦੂੰ ਜਿਉਂਦਾ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦੀ ਸੀ। ਵੀ ਇਹਦੇ ਕਰਤੂਤ ਨਹੀਂ ਚੰਗੀ, ਤਾਂਹੀਓ ਕਹਿੰਦੀ ਸੀ ਤੁਹਾਨੂੰ ਮੈਂ, ਹੈ ਨਹੀਂ ਕਿਸੇ ਲਾਇਕ ਦਾ ਇਹ। ਹਾਂਜੀ ਦੋਸਤੋ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਆਪਣੀ ਹੁਣੇ ਹੁਣੇ ਵੀਡੀਓ ਦੇਖੀ ਹੈ ਹਨਾ, ਤੇ ਵੀਡੀਓ ਦੇ ਵਿੱਚ ਮਤਲਬ ਕਿ ਆਪਣਾ ਇੱਕ ਹੀ ਮੈਸੇਜ ਸੀਗਾ ਵੀ ਯਾਰ ਜਿਹੜੀ ਆਪ ਦਾ ਮਤਲਬ ਹੁੰਦਾ ਜਾਂ ਆਪ ਦੀ ਗੱਲ ਹੁੰਦੀ ਹੈ, ਦੂਜੇ ਤੇ ਨਾ ਥੋਪਿਆ ਕਰੋ, ਉਹ ਰਿਸ਼ਤੇ ਖਰਾਬ ਕਰ ਦਿੰਦੇ ਆ ਹਨਾ। ਹਰੇਕ ਇਨਸਾਨ ਨੂੰ ਆਪਣੀ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਹੈਗਾ ਹਨਾ। ਆਪਾਂ ਸੋਚਦੇ ਹਾਂ ਵੀ ਜਿੱਦਾਂ ਮੈਂ ਚੱਲਦਾ, ਮੈਂ ਕਹਿਣਾ, ਮੂਹਰਲਾ ਇਨਸਾਨ ਵੀ ਮੇਰੀ ਗੱਲ ਮੰਨੇ, ਉਹ ਉਵੇਂ ਹੀ ਕਰੇ। ਇਹ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ ਹਨਾ। ਹਰੇਕ ਇਨਸਾਨ ਨੂੰ ਆਪਣੇ ਫੈਸਲੇ ਆਪ ਲੈਣ ਦਾ ਹੱਕ ਹੈਗਾ, ਕੋਈ ਵੀ ਆ, ਠੀਕ ਹੈ ਨਾ। ਤੁਸੀਂ ਆਹ ਸਟੋਰੀ ਦੇ ਵਿੱਚ ਦੇਖਿਆ ਹਨਾ ਵੀ ਭਰਜਾਈ ਦਿਓਰ ਤੇ ਆਪਦੀ ਮਤਲਬ ਕਿ ਸਾਰੀ ਜਿਹੜੀ ਸੀ ਮਰਜ਼ੀ ਥੋਪਦੀ ਸੀਗੀ ਵੀ ਤੂੰ ਮੇਰੀ ਮਰਜ਼ੀ ਮੁਤਾਬਕ ਇਦਾਂ ਕਰ ਹਨਾ। ਲਾਸਟ ਤੇ ਉਹਨੇ ਆਪਦੇ ਖੁਰਾਫਾਤੀ ਦਿਮਾਗ ਨਾਲ ਵੀ ਇਲਜ਼ਾਮ ਲਾ ਕੇ ਦਿਓਰ ਨੂੰ ਘਰੋਂ ਕਢਵਾਤਾ ਹਨਾ।
ਪਲੀਜ਼ ਇਦਾਂ ਦੀਆਂ ਹਰਕਤਾਂ ਤੋਂ ਬਚਿਆ ਕਰੋ, ਘਰ ਖਰਾਬ ਹੋ ਜਾਂਦੇ ਨੇ ਜਿੱਥੇ, ਕਿਉਂਕਿ ਇਹ ਜਿਹੜੇ ਧੱਕੇ ਨਾਲ ਰਿਸ਼ਤੇ ਜੋੜੇ ਜਾਂਦੇ ਆ ਨਾ, ਉਹ ਬਾਹਲਾ ਟਾਈਮ ਨਹੀਂ ਨਿਭਦੇ ਹੁੰਦੇ। ਮਹੀਨਾ, 2 ਮਹੀਨੇ, 6 ਮਹੀਨੇ, ਸਾਲ ਪੈ ਕੇ ਉਹ ਵਿਖਰ ਜਾਂਦੇ ਨੇ, ਕਿਉਂਕਿ ਜਿਹੜੇ ਖੁਦ ਨੂੰ ਖੁਸ਼ੀ ਨਹੀਂ ਦੇ ਸਕਦੇ ਰਿਸ਼ਤੇ ਹਨਾ, ਉਹ ਦੂਜਿਆਂ ਨੂੰ ਕੀ ਖੁਸ਼ੀ ਦੇਣਗੇ? ਇਸ ਕਰਕੇ ਹਰੇਕ ਦੇ ਦਿਮਾਗ ਨੂੰ, ਹਰੇਕ ਦੇ ਮਨ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਇਹ ਨਾ ਸੋਚਿਆ ਕਰੋ ਕਿ ਜੋ ਅਸੀਂ ਕਹਿਤਾ ਉਹੀ ਠੀਕ ਆ। ਹਾਂ, ਜਿੱਥੇ ਅਸੀਂ ਕਹਿਤਾ ਅਸੀਂ ਠੀਕ ਆ, ਦੂਜਾ ਗਲਤ ਆ। ਪਲੀਜ਼ ਐਦਾਂ ਦੀਆਂ ਗੱਲਾਂ ਤੋਂ ਬਚਿਆ ਕਰੋ। ਬਾਕੀ ਤੁਸੀਂ ਵੀਡੀਓ ਸਾਰੀ ਦੇਖ ਹੀ ਲਈ ਆ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ ਜੀ।
ਤੇ ਬਾਕੀ ਇਹ ਇੱਕ ਭਾਈ ਅਸਲੀ ਉਹ ਸੀਗੀ, ਕਹਾਣੀ ਸੀਗੀ, ਇਹ ਕਿਸੇ ਨੇ ਦੱਸੀ ਸੀਗੀ। ਜਿਹੜੀ ਉਹ ਕਹਾਣੀ ਸੀ, ਉਹਦੇ ਚ ਉਹ ਆਪਦੇ ਛੋਟੇ ਭਰਾ ਦਾ ਸ਼ਰਾਬ ਪੀ ਕੇ ਕਤਲ ਕਰ ਦਿੰਦਾ, ਪਰ ਅਸੀਂ ਉਦਾਂ ਨਹੀਂ ਬਣਾਈ, ਠੀਕ ਆ? ਅਸੀਂ ਇਹਦੇ 'ਚ ਇਹਦਾ ਕਤਲ ਨਹੀਂ ਕੀਤਾ, ਨਹੀਂ ਦਿਖਾ ਸਕਦੇ ਇਹ ਚੀਜ਼ਾਂ ਹਨਾ।
ਚਲੋ ਅਸੀਂ ਆ ਥੋੜੀ ਚੇਂਜ ਕਰਨੀ ਪਈ ਸਾਨੂੰ ਸਟੋਰੀ, ਸਾਨੂੰ ਥੋੜਾ ਜਿਹਾ ਮਤਲਬ ਕਿ ਪਿਛਲਾ ਭਾਗ ਜਦੋਂ ਉਹਨਾਂ ਨੇ ਦੱਸਿਆ ਸਾਨੂੰ ਹਨਾ, ਉਹ ਸਾਨੂੰ ਨਹੀਂ ਠੀਕ ਜੇ ਲੱਗਿਆ ਗਾ, ਅਸੀਂ ਨਹੀਂ ਦਿਖਾਉਣਾ ਚਾਹੁੰਦੇ ਸੀਗੇ ਵੀ ਐਦਾਂ।
ਹਾਂ। ਤੇ
ਪਰ ਦੇਖੋ ਅਸਲੀਅਤ ਕਿੱਦਾਂ ਹਨਾ, ਵੀ ਰਿਸ਼ਤੇ ਕਿੱਥੋਂ ਤੱਕ ਗਿਰ ਜਾਂਦੇ ਨੇਗੇ।
ਬਾਕੀ ਵੀਡੀਓ ਕਿੱਦਾਂ ਦੀ ਲੱਗੀ? ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ।